ਅੱਜ ਬਾਲੀਵੁੱਡ ਫਿਲਮ ਹੈਪੀ ਭਾਗ ਜਾਏਗੀ ਰਿਲੀਜ਼ ਹੋ ਗਈ ਹੈ। ਇਸ ਫਿਲਮ ਰਾਹੀਂ ਕਾਕਟੇਲ ਦੀ ਅਦਾਕਾਰਾ ਡਾਇਨਾ ਪੈਂਟੀ ਨੇ ਲੰਮੇ ਸਮੇਂ ਮਗਰੋਂ ਫਿਲਮੀ ਪਰਦੇ ਤੇ ਵਾਪਸੀ ਕੀਤੀ ਹੈ। ਡਾਇਨਾ ਦੇ ਨਾਲ ਫਿਲਮ ਵਿੱਚ ਜਿੰਮੀ ਸ਼ੇਰਗਿੱਲ ਅਤੇ ਅਭੈ ਦਿਓਲ ਵੀ ਨੇ। ਇੱਕ ਰੋਮਾਂਟਿਕ ਕਾਮੇਡੀ ਫਿਲਮ ਹੈ ਜਿਸ ਨੂੰ ਆਨੰਦ ਐਲ ਰਾਏ ਨੇ ਡਾਇਰੈਕਟ ਕੀਤਾ ਹੈ। ਅਭਿਨੇਤਾ ਸੁਸ਼ਾਂਤ ਸਿੰਘ ਰਾਜਪੂਤ ਅਤੇ ਕ੍ਰਿਤੀ ਸੇਨਨ ਨੇ ਆਪਣੀ ਆਗਾਮੀ ਰੋਮਾਂਟਿਕ ਫਿਲਮ ਰਾਬਤਾ ਦੀ ਸ਼ੂਟਿੰਗ ਪੂਰੀ ਕਰ ਲਈ ਹੈ। ਕ੍ਰਿਤੀ ਨੇ ਇਸ ਸੰਬੰਧੀ ਇੱਕ ਫੋਟੋ ਟਵਿੱਟਰ ਤੇ ਸ਼ੇਅਰ ਕੀਤੀ ਹੈ। ਰਾਬਤਾ ਰਾਹੀਂ ਨਿਰਮਾਤਾ ਦਿਨੇਸ਼ ਵਿਜਨ ਨਿਰਦੇਸ਼ਨ ਦੀ ਦੁਨੀਆ ਵਿੱਚ ਕਦਮ ਰੱਖ ਰਹੇ ਨੇ। ਇਹ ਫਿਲਮ ਦਸ ਫਰਵਰੀ ਨੂੰ ਰਿਲੀਜ਼ ਹੋਵੇਗੀ। ਅੱਜ ਪੰਜਾਬੀ ਫਿਲਮ ਮੈਂ ਤੇਰੀ ਤੂੰ ਮੇਰਾ ਟਿਕਟ ਖਿੜਕੀ ਤੇ ਉਤਰੀ ਹੈ। ਫਿਲਮ ਵਿੱਚ ਰੋਸ਼ਨ ਪ੍ਰਿੰਸ ਅਤੇ ਮਨਕੀਰਤ ਔਲਖ ਲੀਡ ਵਿੱਚ ਨੇ। ਮਨਕੀਰਤ ਨੇ ਇਸ ਫਿਲਮ ਰਾਹੀਂ ਬਾਲੀਵੁੱਡ ਡੈਬਿਊ ਕੀਤਾ ਹੈ। ਫਿਲਮ ਵਿੱਚ ਰੋਸ਼ਨ ਪ੍ਰਿੰਸ ਨੇ ਇੱਕ ਪੇਂਡੂ ਮੁੰਡੇ ਦਾ ਕਿਰਦਾਰ ਨਿਭਾਇਆ ਹੈ। ਰਣਬੀਰ ਕਪੂਰ ਅਤੇ ਕਟਰੀਨਾ ਕੈਫ ਦੇ ਬ੍ਰੇਕਅਪ ਨੂੰ ਹੁਣ ਕਾਫੀ ਸਮਾਂ ਹੋ ਗਿਆ, ਪਰ ਪਹਿਲੀ ਵਾਰ ਰਣਬੀਰ ਇਸ ਬਾਰੇ ਬੋਲੇ ਨੇ। ਹਾਲ ਹੀ 'ਚ ਦਿੱਤੇ ਇੰਟਰਵਿਊ ਵਿੱਚ ਰਣਬੀਰ ਨੇ ਕਿਹਾ ਕਿ ਬ੍ਰੇਕਅਪ ਕਾਫੀ ਦਰਦ ਭਰਿਆ ਸੀ। ਰਣਬੀਰ ਨੇ ਕਿਹਾ ਕਿ ਝੂਠੀਆਂ ਅਫਵਾਹਾਂ ਤੇ ਗਲਤਫਹਿਮੀਆਂ ਕਰਕੇ ਗੱਲ ਵਿਗੜ ਗਈ ਸੀ। ਉਹ ਬੇਹੱਦ ਦਰਦ ਭਰਿਆ ਸੀ ਕਿਉਂਕਿ ਮੇਰੇ ਮਾਂ-ਪਿਓ ਤੋਂ ਬਾਅਦ ਕੈਟ ਹੀ ਸੀ ਜਿਸ ਨੇ ਜ਼ਿੰਦਗੀ ਵਿੱਚ ਮੈਨੂੰ ਕਾਫੀ ਮੋਟੀਵੇਸ਼ਨ ਦਿੱਤੀ ਸੀ। ਦਬੰਗ ਗਰਲ ਸੋਨਾਕਸ਼ੀ ਸਿਨਹਾ ਦਬੰਗ ਥ੍ਰੀ ਵਿੱਚ ਦਿਖੇਗੀ ਜਾਂ ਨਹੀਂ, ਇਸ ਗੱਲ ਤੇ ਹਾਲੇ ਵੀ ਸਸਪੈਂਸ ਬਰਕਰਾਰ ਹੈ। ਇਸ ਬਾਰੇ ਗੋਲਮੋਲ ਜਵਾਬ ਦਿੰਦੇ ਹੋਏ ਅਭਿਨੇਤਾ ਤੇ ਨਿਰਦੇਸ਼ਕ ਅਰਬਾਜ਼ ਖਾਨ ਨੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਸਕ੍ਰਿਪਟ ਹਾਲੇ ਤਿਆਰ ਨਹੀਂ ਹੈ, ਫਿਲਮ ਵਿੱਚ ਕੁਝ ਬਦਲਾਅ ਹੋਣਗੇ ਅਤੇ ਨਵੇਂ ਕਲਾਕਾਰਾਂ ਦੀ ਪਛਾਣ ਹੋ ਸਕਦੀ ਹੈ। ਜਦਕਿ ਇਸ ਤੋਂ ਪਹਿਲਾਂ ਖਬਰ ਆਈਆਂ ਸਨ ਕਿ ਸੋਨਾਕਸ਼ੀ ਦਬੰਗ ਥ੍ਰੀ ਦੇ ਵਿੱਚ ਨਹੀਂ ਦਿਖੇਗੀ। ਫਿਲਮ ਬਾਰ ਬਾਰ ਦੇਖੋ ਦਾ ਤੀਸਰਾ ਗੀਤ ਤੇਰੀ ਖੈਰ ਮੰਗਦੀ ਵੀ YouTube ਤੇ ਛਾ ਗਿਆ, ਜਿਸ ਨੂੰ ਬਿਲਾਲ ਸੈਯਦ ਨੇ ਆਵਾਜ਼ ਦਿੱਤੀ ਹੈ। ਗਾਣੇ ਦੇ ਵਿੱਚ ਸਿਧਾਰਥ ਮਲਹੋਤਰਾ ਅਤੇ ਕਟਰੀਨਾ ਕੈਫ ਤਿੰਨ ਵੱਖ-ਵੱਖ ਰੂਪਾਂ ਵਿੱਚ ਦਿਖ ਰਹੇ ਨੇ। ਦੋ ਦਿਨ ਪਹਿਲਾਂ ਰਿਲੀਜ਼ ਹੋਏ ਗਾਣੇ ਨੂੰ YouTube ਤੇ ਉਨੱਤੀ ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ, ਜਦਕਿ ਇਸ ਤੋਂ ਪਹਿਲਾਂ ਫਿਲਮ ਦਾ ਪਹਿਲਾ ਗੀਤ ਕਾਲਾ ਚਸ਼ਮਾ ਸੁਪਰ ਹਿੱਟ ਹੋ ਚੁੱਕਿਆ ਹੈ। ਬਾਲੀਵੁੱਡ ਅਦਾਕਾਰਾ ਤੇ ਨਿਰਮਾਤਾ ਅਰਬਾਜ਼ ਖਾਨ ਦੀ ਅਗਲੀ ਫਿਲਮ ਯੇ ਤੋ ਟੂ ਮੱਚ ਹੋ ਗਿਆ ਦਾ ਨਵਾਂ ਟ੍ਰੇਲਰ ਰਿਲੀਜ਼ ਹੋ ਗਿਆ। ਇਸ ਫਿਲਮ ਵਿੱਚ ਜਿੰਮੀ ਸ਼ੇਰਗਿੱਲ ਅਤੇ ਅਰਬਾਜ਼ ਲੀਡ ਰੋਲ 'ਚ ਨੇ। ਇਸ ਦੇ ਇਲਾਵਾ ਅਦਾਕਾਰਾ ਪੂਜਾ ਚੋਪੜਾ ਲੀਡ ਅਦਾਕਾਰਾ ਦੇ ਤੌਰ ਤੇ ਦਿਖ ਰਹੀ ਹੈ। ਫਿਲਮ ਦੋ ਸਤੰਬਰ ਨੂੰ ਰਿਲੀਜ਼ ਹੋਵੇਗੀ। ਪੰਜਾਬੀ ਗਾਇਕ ਕੰਠ ਕਲੇਰ ਦਾ ਨਵਾਂ ਗੀਤ ਇੱਕ ਸਾਹ ਰਿਲੀਜ਼ ਹੋ ਗਿਆ। ਸੈਡ ਸੌਂਗਸ ਦੇ ਬਾਦਸ਼ਾਹ ਮੰਨੇ ਜਾਣ ਵਾਲੇ ਕਲੇਰ ਇਸ ਵਾਰ ਰੋਮਾਂਟਿਕ Song ਲੈ ਕੇ ਆਏ ਨੇ। ਹਮੇਸ਼ਾ ਵਾਂਗ ਗਾਣੇ ਦੇ ਬੋਲ ਕਾਲਾ ਨਿਜ਼ਾਮਪੁਰ ਨੇ ਲਿਖੇ ਨੇ। ਗਾਣੇ ਦੀ ਵੀਡੀਓ ਵਿੱਚ ਕਈ ਬਿਹਤਰੀਨ ਲੋਕੇਸ਼ਨਸ ਵੀ ਵੇਖਣ ਨੂੰ ਮਿਲ ਰਹੀਆਂ ਨੇ। ਅਮਿਤਾਭ ਬੱਚਨ ਦੀ ਫਿਲਮ ਆਂਖੇ ਟੂ ਦਾ ਫਰਸਟ ਪੋਸਟਰ ਜਾਰੀ ਹੋ ਗਿਆ। ਫਿਲਮ ਵਿੱਚ ਅਨਿਲ ਕਪੂਰ, ਅਰਸ਼ਦ ਵਾਰਸੀ ਤੇ ਬਿਗ ਬੀ ਲੀਡ ਰੋਲ 'ਚ ਨੇ। ਇਸ ਦੇ ਇਲਾਵਾ ਫਿਲਮ ਵਿੱਚ ਅਰਜੁਨ ਰਾਮਪਾਲ ਅਤੇ ਲਿਆਨਾ ਡੀ ਕਰੂਜ਼ ਵੀ ਨਜ਼ਰ ਆਉਣਗੇ। ਇਹ ਫਿਲਮ ਦੀਵਾਲੀ ਦੇ ਮੌਕੇ ਤੇ ਰਿਲੀਜ਼ ਹੋਵੇਗੀ। ਮਸ਼ਹੂਰ ਗੀਤਕਾਰ ਤਰਸੇਮ ਜੱਸੜ ਇੱਕ ਵਾਰ ਫਿਰ ਆਪਣੀ ਗਾਇਕੀ ਦਾ ਲੋਹਾ ਮਨਵਾਉਣ ਲਈ ਤਿਆਰ ਨੇ। ਜੱਸੜ ਦਾ ਨਵਾਂ ਗੀਤ ਗਲਵੱਕੜੀ ਰਿਲੀਜ਼ ਹੋ ਗਿਆ। ਗੀਤ ਵਿੱਚ ਬੋਲਾਂ ਦੇ ਨਾਲ-ਨਾਲ ਵੀਡੀਓ ਤੇ ਵੀ ਖਾਸ ਧਿਆਨ ਦਿੱਤਾ ਗਿਆ, ਜਿਸ ਵਿੱਚ ਜੱਸੜ ਦਾ ਕੁਝ ਹਟ ਕੇ ਅੰਦਾਜ਼ ਵੇਖਣ ਨੂੰ ਮਿਲ ਰਿਹਾ ਹੈ।